ਨਯਮ ਭਗਵੰਤ ਮਾਨ ਨੇ ਮੋਦੀ ਜੀ ਨੂੰ ਇਸ ਗੱਲ ਦਾ ਚੈਲੰਜ ਕਰ ਦਿੱਤਾ ਔਰ ਉਹਨੇ ਦੱਸਿਆ ਕਿ ਤੇਰੇ ਨਾਲ ਬੰਗਲਾਦੇਸ਼ ਵਾਲੀ ਨਾ ਹੋਵੇ ਕਿ ਅੱਧੇ ਘੰਟੇ ਦੇ ਵਿੱਚ ਤੈਨੂੰ ਛੱਡ ਕੇ ਭੱਜਣਾ ਪਵੇ ਤੇ ਦੇਖਣਿਆ ਵੀਡੀਓ ਬਾਕੀ ਗੁਫਤਗੂ ਕਰਨਾ ਉਸ ਤੋਂ ਬਾਅਦ ਜਿੱਨੇ ਪੰਜਾਬ ਦੇ ਸਰਕਾਰੀ ਦਫ਼ਤਰ ਨੇ ਭਾਵੇਂ ਉਹ ਪਟਵਾਰਖਾਨੇ ਨੇ ਤਹਿਸੀਲਾਂ ਨੇ ਭਾਵੇਂ ਉਹ ਹਸਪਤਾਲ ਨੇ ਸਕੂਲ ਨੇ ਜਿਨਨੇ ਵੀ ਸਰਕਾਰੀ ਮੁਲਾਜ਼ਮ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਬਹੁਤ ਵੱਡੀਆਂ-ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ 'ਚੋਂ ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ ਅਰਜੀ ਭਗਾ ਕੇ ਨਾ ਮਾਰਿਆ ਕਰੋ ਤੁਸੀਂ ਸਗੋਂ ਇਹ ਕਹੋ ਕੋਈ ਗੱਲ ਨਹੀਂ ਬਜ਼ੁਰਗੋ ਤੁਸੀਂ ਬੈਠੋ ਇੱਕ ਅੱਧਾ ਕਾਗਜ਼ ਘੱਟਾ ਮੈਂ ਕਰਾਉਣਾ ਪੂਰਾ ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਮ ਤਾਂ ਦੇ ਨਾ ਕਰੋ ਮੇਰੇ ਬਾਰੇ ਮੈਂ ਇਹ ਕਹਿਣਾ ਚਾਹਨਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ ਚ ਆ ਜਾਂ ਕਦੋਂ ਕਿਹੜੀ ਤਹਿਸੀਲ ਚ ਆ ਜਾਂ ਕਦੋਂ ਕਿਹੜੇ ਦਫ਼ਤਰ ਚ ਆ ਜਾਂ ਫਿਰ ਮੈਨੂੰ ਨਟਿਓ ਕਿਸੇ ਸਪੈਂਡ ਕਰਤਾ ਜੀ ਆਏ ਹੋ ਗਏ ਜੀ ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ ਮੇਰੀ ਭੂਆ ਦੇ ਮੁੰਡੇ ਦਾ ਪਿਆਸ ਸੀ ਜੀ ਇਹ ਬਹਾਨੇ ਚੱਲਣੇ ਨਹੀਂ ਬਹੁਤ ਹੋ ਗਿਆ ਹੁਣ ਸੁਖੱਜਲ ਖਵਾਰੀਆਂ ਆਮ ਲੋਕਾਂ ਦੀਆਂ برداشت ਨਹੀਂ ਹੋਣਗੀਆਂ ਸਰਕਾਰ ਤੁਹਾਡੇ ਦਰਵਾਜ਼ੇ ਨਾਲ ਦਾ ਪ੍ਰੋਗਰਾਮ ਚੱਲਦਾ ਹੈ ਅਫਸਰ ਜਾਂਦੇ ਆ ਉੱਤੇ ਜਲੰਧਰ ਹੁਣ ਤਾਂ ਤੁਹਾਨੂੰ ਹੋਰ ਵੀ ਸੌਖਾ ਹੋ ਗਿਆ ਜਲੰਧਰ ਚਾਰ ਹਫ਼ਤੇ ਦੋ ਦਿਨ ਬੈਠਿਆ ਕਰਾਂਗੇ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ 40 ਕਿਲੋਮੀਟਰ ਜਲੰਧਰ ਉੱਥੇ ਆ ਜਾ ਤੂੰ ਦੋ ਦਿਨ ਉੱਥੇ ਮੈਂ ਬੈਠੂੰਗਾ ਕੋਈ ਕੰਮ ਹੈ ਸਿੱਧਾ ਮੇਰੇ ਕੋਲ ਆਓ ਜਲੰਧਰ ਪਹਿਲਾਂ ਵੀ ਕਿਸ ਸਮੇਂ ਰਾਜਧਾਨੀ ਨਹੀਂ ਰਹੀ ਹੈ ਉਹ ਤੋਂ ਬਾਅਦ ਹੁਸ਼ਿਆਰਪੁਰ ਰਹੀ ਹੈ ਪੰਜਾਬ ਜਿਹੜਾ ਪੰਜਾਬ ਜਿਉਂਵਰਸਿਟੀ ਹੈ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ ਲਾਹੌਰ ਤੋਂ ਫੇਰ ਗਈਏ ਚੰਡੀਗੜ੍ਹ ਸੋ ਹੁਸ਼ਿਆਰਪੁਰ ਵੀ ਰਾਜਧਾਨੀ ਨਹੀਂ ਰਹੀ ਹੈ ਪੜੇ ਲਿਖੇ ਲੋਕ ਆ ਦੋਆਬੇ ਦੇ ਕੋਈ ਕਿਸੇ ਕਿਸਮ ਦਾ ਕੰਮ ਹੋਵੇ ਤੁਹਾਡੇ ਨੇੜੇ 40 ਕਿਲੋਮੀਟਰ ਤੇ ਜਲੰਧਰ ਦੋ ਦਿਨ ਆਇਆ ਕਰਾਂਗੇ ਜਾਂ ਚੰਡੀਗੜਾ ਆਣਾ ਚੰਡੀਗੜਾ ਆ ਜਾਓ ਜਦੋਂ ਮਰਜ਼ੀ ਆ ਜਾਓ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਤੂੰ ਐਂ ਰਹਿਣਾ ਐਂ ਰਹਿਣਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਪੰਜਾਬ 4 ਮਹੀਨਾਵਾਂ ਦੇ ਇਲੈਕਸ਼ਨ ਕੋਰਟ ਚੋਂ ਨਿਕਲਿਆ 16 ਮਾਰਚ ਨੂੰ ਦੇਸ਼ ਦੀਆਂ ਚੋਣਾਂ ਦਾ ਕੋਟ ਲੱਗਿਆ ਸੀ 4 ਜੂਨ ਤੱਕ 5 ਜੂਨ ਨੂੰ ਖੁੱਲਿਆ 11 ਜੂਨ ਨੂੰ ਜਲੰਧਰ ਵਾਲਾ ਲੱਗ ਗਿਆ ਫਿਰ 10 ਜੁਲਾਈ ਗਿਆ ਤੇ 13 ਜੁਲਾਈ ਤੱਕ ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਜੋ ਵੀ ਹੁਸ਼ਿਆਰਪੁਰ ਵਾਸਤੇ ਮੈਂ ਪ੍ਰੋਜੈਕਟ ਵੀ ਬਹੁਤ ਸਾਰੇ ਸਾਈਨ ਕੀਤੇ ਨੇ ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਹੁਸ਼ਿਆਰਪੁਰ ਸ਼ਹਿਰ ਵਾਸਤੇ ਸਫਾਈ ਵਾਸਤੇ ਸੀਵਰੇਜ ਵਾਸਤੇ ਆਲੇ ਦੁਆਲੇ ਦੇ ਪਿੰਡਾਂ ਵਾਸਤੇ ਟੋਬਿਆਂ ਵਾਸਤੇ ਤੇ ਕੰਢੀ ਤੇ ਬੀ ਤੇ ਏਰੀਏ ਦੇ ਇਲਾਕੇ ਦੇ ਲੋਕਾਂ ਵਾਸਤੇ ਕੋਈ ਖਜ਼ਾਨੇ ਚ ਕਮੀ ਨਹੀਂ ਕੋਈ ਖਜ਼ਾਨਾ ਖਾਲੀ ਨਹੀਂ ਤੁਹਾਡੇ ਤੁਸੀਂ ਉਹ ਖਜ਼ਾਨਾ ਭਰਨ ਵਾਲੇ ਹੋ ਤੁਹਾਨੂੰ ਹੀ ਦੇਣਾ ਹੈ ਪੈਸਾ ਸਰਕਾਰ ਕੋਲੇ ਪੈਸਾ ਪਬਲਿਕ ਕੋਲੇ ਆਉਂਦਾ ਪਬਲਿਕ ਕੋਲੇ ਜਾਣਾ ਚਾਹੀਦਾ ਇਸ ਤੋਂ ਪਹਿਲਾਂ ਲੋਕਾਂ ਤੋਂ ਤਾਂ ਲੈ ਲੈਂਦੇ ਸੀ ਪਰ ਆਪਦੇ ਪੁੱਤ-ਪੋਤਿਆਂ ਦੇ ਘਰ ਪਰਦੇ ਸੀ ਉਹ ਹੁਣ ਕੰਮ ਬੰਦ ਹੋ ਗਿਆ ਅੱਜ ਕੇਜਰੀਵਾਲ ਨੂੰ ਅੰਤਰ ਕੀਤਾ ਹੋਇਆ ਝੂਠਾ ਪਰਚਾ ਪਾ ਕੇ ਚਲੋ ਕੇਜਰੀਵਾਲ ਨੂੰ ਅੰਤਰ ਕਰਨੋਂਗੇ ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਜਿਹੜੇ ਕਰੋੜਾਂ ਕੇਜਰੀਵਾਲ ਦੀ ਸੋਚ ਵਰਗੇ ਲੋਕ ਪੈਦਾ ਹੋਗੇ ਦੇਸ਼ 'ਚ ਉਹਨਾਂ ਦਾ ਕੀ ਕਰੋਗੇ ਫਿਰ ਸੋ ਪਬਲਿਕ ਲੋਕ ਨੇ ਜੇ ਤੂੰ ਜਿਆਦਾ ਤਾਨਾਸ਼ਾਹੀ ਕਰੋਗੇ ਲੋਕਾਂ ਤੇ ਤਾਂ ਲੋਕਾਂ ਦਾ ਦੇ ਲੋਕ ਨੇ ਚੁੱਪ ਰਹਿਣ 5 ਸਾਲ ਬੁੱਲ ਸਿਉ ਲੈਣ 10 ਸਾਲ ਸੀਨੇ ਤੇ ਪੱਥਰ ਧਰ ਲੈਣ 15 ਸਾਲ ਜਮਈ ਮਨ ਮਾਰ ਕੇ ਚੁੱਪ ਰਹਿ ਲੈਣ 20 ਸਾਲ ਪਰ 20 ਸਾਲ ਬਾਅਦ ਫਿਰ ਜਦੋਂ ਲੋਕ ਉੱਠਦੇ ਨੇ ਨਾ ਜਦੋਂ ਲੋਕ ਜਾਗਦੇ ਨੇ ਫਿਰ ਕੱਲ ਦੇਖੇ ਹੋਣਾ ਬੰਗਲਾਦੇਸ਼ ਚ 20 ਸਾਲਾਂ ਬਾਅਦ ਉੱਠੇ ਨੇ ਤੇ ਅੱਧੇ ਘੰਟੇ 'ਚ ਭੱਜਣਾ ਪੈ ਗਿਆ ਪ੍ਰਧਾਨ ਮੰਤਰੀ ਦੇ ਘਰੇ ਮੁਰਗੀਆਂ ਤੇ ਬਤਕਾਂ ਵੀ ਲੈ ਗਏ ਚਾਕੇ ਉੱਥੇ ਜਿਹੜੀਆਂ ਹੈਗੀਆਂ ਸੀ ਪਬਲਿਕ ਹੈ ਜੋ ਤੁਸੀਂ ਤਾਂਗੀ ਕਰੀ ਜਾਓਗੇ ਤਾਂਗੀ ਕਰੀ ਜਾਓਗੇ ਕੋਈ ਨੌਕਰੀਆਂ ਦਿਓ ਉਹਨਾਂ ਨੂੰ ਕੰਮਕਾਰ ਦਿਓ ਉਹਨਾਂ ਨੂੰ ਤੁਸੀਂ ਆਪਦੇ ਹੀ ਬਸ ਆਪਦੇ ਹੀ ਪੁੱਤ ਭਤੀਜੇ ਪਾਲੀ ਜਾਂਦੇ ਹੋ ਸੋ ਇਹ ਬਹੁਤ ਵੱਡਾ ਸਭ ਕਹਿ ਕੇ ਪਬਲਿਕ ਦੇ ਨਾਲ ਰੋ ਲੋਕਾਂ ਦੇ ਨਾਲ ਰੋ ਲੋਕਾਂ ਦੇ ਵਿੱਚ ਮਿਲ ਕੇ ਕੰਮ ਕਰੋ ਬਿਜਲੀ ਫ੍ਰੀ ਹੈ 90% ਘਰਾਂ ਨੂੰ ਥਰਮਲ ਪਲਾਂਟ ਆਪਾਂ ਨੇ ਗੋਇੰਦਵਾਲ ਵਾਲਾ ਖਰੀਦ ਲਿਆ 206 ਮੈਗਾਵਾਟ ਦਾ ਚੱਲੂਗਾ ਧਾਰ ਵਾਲਾ ਡੈਮ ਹੈ ਨਹਿਰਾਂ ਵੰਡ ਰੀਆਂ ਕੱਸੀਆਂ ਚ ਪਾਣੀ ਆ ਰਿਹਾ ਹੈ ਕਚੈਰੀਆਂ ਚ ਮੈਂ ਨਹੀਂ ਕਹਿੰਦਾ ਕਿ 100% ਰਿਸ਼ਵਤ ਰੂਪੀ ਹੋਣੀ ਹਜੇ ਵੀ ਹੋਣਗੇ ਉਹ ਖੂਨ ਚ ਜਿਨ੍ਹਾਂ ਦੇ ਖੂਨ ਚ ਹੁੰਦਾ ਨਾ ਅੱਛਾ ਕਈ ਵਾਰੀ ਆਪਣੇ ਵੀ ਖੂਨ ਚ ਆ ਗਿਆ ਹੂੰ ਇੰਨੇ ਸਾਲ ਹੋ ਗਏ ਨਾ ਉਹ ਕਿਤੇ ਇੱਕ ਤਹਿਸੀਲ ਚ ਕੋਈ ਚੰਗਾ ਤਹਿਸੀਲ ਦਾ ਲਾਤਾ ਵੀ ਇਮਾਨਦਾਰ ਸੀ ਪੈਸੇ ਨਹੀਂ ਲੈਂਦਾ ਸੀ ਬਜ਼ੁਰਗ ਗਿਆ ਰਿਸ਼ਤੀ ਕਰਾਉਣ ਉਹਨੇ ਰਿਸ਼ਤੀ ਕੀਤੀ ਬਾਪੂ ਨੇ ਟੇਬਲ ਦੇ ਥੱਲੋਂ ਦੀ 10000 ਰੁਪਇਆ ਫੜਾਤਾ ਉਹ ਤਹਿਸੀਲਦਾਰ ਕਹਿੰਦਾ ਬਾਬਾ ਜੀ ਇਹ ਨਹੀਂ ਚੱਲਣਾ ਕਹਿੰਦਾ ਅੱਛਾ ਜੀ ਵੱਧ ਗਿਆ ਰੇਟ ਕਿੰਨੇ ਦੇਵਾਂ ਕਹਿੰਦਾ ਬਾਬਾ ਜੀ ਇਹ ਪੈਸੇ ਨਹੀਂ ਲੱਗਦੇ ਰਿਸ਼ਤੀ ਹੋ ਗਈ ਤੁਹਾਡੀ ਗਵਰਨਮੈਂਟ ਸਾਨੂੰ ਐਸੇ ਕੰਮ ਦੀ ਤਨਖਾਹ ਦਿੰਦੀ ਹੈ ਰਿਸ਼ਤੀ ਤੁਹਾਡੀ ਹੋ ਗਈ ਚਲੋ ਸ਼ਾਬਾਸ਼ ਉਹ ਕਹਿੰਦਾ ਤਹਿਸੀਲਦਾਰ ਨੂੰ ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਇੰਨੀ ਕ ਜਮੀਨ ਦੀ ਕਰਾਈ ਸੀ ਉਦੋਂ ਤੇਰੀ ਥਾਂ ਤੇ ਕੋਈ ਹੋਰ ਸੀ ਉਦੋਂ ਤਾਂ 10000 ਹੀ ਲੱਗਿਆ ਸੀ ਦੱਸ ਦੇ ਫਿਰ ਹੁਣ ਕਿੰਨੇ ਲੱਗਣਗੇ ਉਹ ਕਹਿੰਦਾ ਬਾਬਾ ਜੀ ਜਦੋਂ ਤੁਹਾਨੂੰ ਕਹਿਤਾ ਕੋਈ ਪੈਸੇ ਨਾ ਲੱਗੂ ਰਿਸਟਰੀ ਹੋ ਗਈ ਜਾਓ ਬਾਹਰ ਚਲੇ ਗਿਆ ਸਾਰਾ ਦਿਨ ਉਹ ਬਾਪੂ ਕਚੈਰੀਆਂ ਦੇ ਬਾਹਰ ਜਿਹੜੇ ਵਸੀਕਾ ਨੇ ਵੀ ਸੈਠੇ ਹੁੰਦੇ ਆ ਅਰਜੀ ਉਹਨਾਂ ਨੂੰ ਦਿਖਾਈ ਗਿਆ ਕਦੇ ਕਿਸੇ ਕੋਲੇ ਕਦੇ ਆਪਣੀ ਰਿਸਟਰੀ ਦਿਖਾਈ ਗਿਆ ਉਹਨਾਂ ਨੂੰ ਕਹਿੰਦਾ ਯਾਰ ਦੇਖਿਓ ਕੁਝ ਗਲਤ ਤਾਂ ਨਹੀਂ ਹੈਗਾ ਪੈਸੇ ਨਹੀਂ ਲੈ ਕਹਿੰਦਾ ਮੈਂ ਤੁਹਾਨੂੰ ਸਾਨੂੰ ਵੀ ਨਹੀਂ ਐਂ ਲੱਗਦਾ ਹੁਣ ਜੇ ਪੈਸੇ ਨਹੀਂ ਲਏ ਤਾਂ ਕੰਮ ਠੀਕ ਹੋ ਗਿਆ ਹੋਊਗਾ। ਉਹ ਸਾਡੇ ਵੀ ਆ ਗਿਆ ਨਾ ਵਿੱਚ ਉਹ ਕਹਿੰਦੇ ਠੀਕ ਹੈ ਕਹਿੰਦੇ ਯਾਰ ਪੈਸਿਆਂ ਬਿਨਾ ਕਿਵੇਂ ਹੋਊਗੀ। ਸੋ ਇਹ ਰੀਤਾਂ ਟੁੱਟਣਗੀਆਂ। ਇਹ ਰੀਤਾਂ ਟੁੱਟਣਗੀਆਂ ਕਿਉਂਕਿ ਹੁਣ ਜਨਤਾ ਜਿਹੜੀ ਹੈ ਉਹ ਆਪਸ ਵਿੱਚ ਇੱਕ ਦੂਜੇ ਤੇ ਸ਼ੱਕ ਕਰਨ ਲੱਗੀ ਸੀ। ਵੀ ਤੁਹਾਨੂੰ ਆਹ ਲੁੱਟਦਾ ਹੈ, ਤੁਹਾਨੂੰ ਉਹ ਲੁੱਟਦਾ ਹੈ। ਤੁਹਾਡਾ ਆ ਦੁਸ਼ਮਣ ਹੈ ਆ ਸਮਾਜ ਤੁਹਾਡਾ ਦੁਸ਼ਮਣ ਹੈ ਜੇ ਆ ਸਮਾਜ ਆ ਗਿਆ ਤਾਂ ਫਿਰ ਆ ਸਮਾਜ ਨੂੰ ਤਾਂ ਕਰ ਦੇਣਗੇ ਲੜਾਈ ਜਾਂਦੀ ਸਨ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ ਇੱਕ ਰਾਤ ਨੂੰ ਦੋ ਮੱਝਾਂ ਚੋਰੀ ਹੋ ਗਏ ਆ ਲੋਕਾਂ ਦਾ ਤਰਥਲੀ ਮੱਚ ਗਈ ਪਿੰਡ 'ਚ ਵੀ ਦੋ ਮੱਝਾਂ ਚੋਰੀ ਹੋ ਗਈਆਂ ਅਗਲੀ ਰਾਤ ਨੂੰ ਇੱਕ ਹੋਰ ਹੋ ਗਈ ਲੋਕ ਡਰ ਗਏ ਵੀ ਚੋਰੀ ਹੋਣ ਲੱਗੀ ਉਦੋਂ ਅਗਲੀ ਰਾਤ ਨੂੰ ਦੋ ਮੱਝਾਂ ਹੋਰ ਚੋਰੀ ਹੋ ਗਈਆਂ ਲੋਕ ਡਰ ਗਏ ਤੇ ਪਿੰਡ ਦੀ ਜੂਹ ਤੇ ਇੱਕ ਸਾਧੂ ਮਹਾਤਮਾ ਫਕੀਰ ਰਹਿੰਦਾ ਸੀ ਬੰਦਾ ਬੜੀ ਮੰਨਤਾ ਸੀ ਉਹਦੀ ਉਹਦੇ ਕੋਲੇ ਗਏ ਕਹਿੰਦੇ ਬਾਬਾ ਜੀ ਪਿੰਡ ਤੇ ਕੋਈ ਗ੍ਰਹਿ ਹੈ ਕੋਈ ਦੇਖੋ ਸ਼ਨੀ ਦਾ ਸ਼ੁਕਰ ਸ਼ਨੀ ਦਾ ਦੇਖੋ ਕੋਈ ਭਾਰ ਹੈ ਸਾਡੀਆਂ ਤਾਂ ਮੱਜਾਂ ਹੀ ਚੋਰੀ ਹੋਣ ਲੱਗੀਆਂ ਗੁਰਦੇਵ ਦੀਆਂ ਦੋ ਮੱਜਾਂ ਚੋਰੀ ਹੋ ਗਈਆਂ ਪਰਸੋਂ ਬਲਦੇਵ ਦੀਆਂ ਚੋਰੀ ਹੋ ਕੇ ਆਟੀਆਂ ਇਹ ਕੀ ਹੈ ਉਹ ਸੰਤ ਫਕੀਰ ਕਹਿੰਦਾ ਕੁਝ ਨਹੀਂ ਹੁੰਦਾ ਇੱਕ ਕੰਮ ਕਰਿਓ ਇੱਕ ਚਾਦਰ ਲੈ ਲਿਓ ਉਹ ਚਾਦਰ ਦੇ ਚਾਰੇ ਕੋਨੇ ਚਾਰ ਬੰਦੇ ਫੜ ਕੇ ਖੜ ਜਾਣਾ ਤਾਹਾਂ ਚਾਦਰ ਤਾਣ ਕੇ ਤੇ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸ ਕਰ ਦਿਓ ਉਹ ਚਾਦਰ ਦੇ ਥੱਲੋਂ ਦੀ ਸਾਰੇ ਪਿੰਡ ਨੂੰ ਲੰਘਾਓ ਜਦੋਂ ਹੀ ਮੱਝਾਂ ਵਾਲੇ ਚੋਰ ਜਿਹੜੇ ਨੇ ਜਿਨ੍ਹਾਂ ਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ ਨਾਲ ਦੇ ਨਾਲ ਦਿਲ ਦਾ ਦੌਰਾ ਪੈ ਜਾਊਗਾ ਉੱਥੇ ਮਰ ਜਾਣਗੇ ਅਨਾਉਂਸਮੈਂਟ ਕਰਤੀ ਗੁਰਦੁਆਰਾ ਸਾਹਿਬ ਵੀ ਭਾਈ ਚਾਦਰ ਤਾਣੀ ਤੇ ਉਹਦੇ ਥਲੋਂ ਦੀ ਆਓ ਚਾਰ ਮੋਤਵਾਰ ਬੰਦਿਆਂ ਨੂੰ ਚਾਦਰ ਫੜਾਤੀ ਚਾਰੇ ਕੋਨੇ ਫੜ ਕੇ ਖੜ ਗਏ ਲੋਕ ਲੰਗੀ ਜਾਣ ਸਾਰੇ ਪਿੰਡ ਦੇ ਬੰਦੇ ਲੰਘੇ ਕੋਈ ਨਹੀਂ ਮਰਿਆ ਜਨਾਨੀਆਂ ਕੱਢੋ ਕਹਿੰਦੇ ਹੁਣ ਸਾਰੇ ਪਿੰਡ ਦੀਆਂ ਲੇਡੀਜ਼ ਕੱਢਤੀਆਂ ਥਲੋਂ ਦੀ ਕੋਈ ਨਹੀਂ ਮਰੀ ਬੱਚਿਆਂ ਤੇ ਸ਼ੱਕ ਕਰਨ ਲੱਗੇ ਕਹਿੰਦੇ ਬੱਚੇ ਕੱਢੋ ਯਾਰ ਹੁਣ ਵਿੱਚੋਂ ਬੱਚੇ ਵੀ ਸਾਰੇ ਪਿੰਡ ਦੇ ਕੱਢਤੇ ਥਲੋਂ ਦੀ ਇੱਕ ਨਹੀਂ ਮਰਿਆ ਸਾਰਾ ਪਿੰਡ ਲੰਘ ਗਿਆ ਚਾਦਰ ਦੇ ਥਰੋਂ ਦੀ ਕੋਈ ਵੀ ਨਹੀਂ ਮਰਿਆ ਪਤਾ ਕਿਉਂ ਉਹ ਜਿਹੜੇ ਮੱਜਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਚਾਰੇ ਜਾਨੇ ਮਰਦਾ ਕੌਣ ਆਹੀ ਕਮ ਆਪਾਂ ਨੇ ਕਰ ਰੱਖਿਆ ਚਾਦਰ ਦੇਸ਼ ਵਾਲੀ ਚੋਰਾਂ ਨੂੰ ਫੜਾ ਰੱਖੀਏ ਸ਼ੱਕ ਆਪਣੇ ਆਪ ਤੇ ਕਰੀ ਜਾਂਦੇ ਆ ਮੈਂ ਤੁਹਾਨੂੰ ਇਹ ਕਹਿਣਾ ਦੇਸ਼ ਦੇ ਵਿੱਚ ਵੀ ਜਾ ਕੇ ਕਹਿਣਾ ਕਿ ਚਾਦਰ ਆਮ ਆਦੀ ਪਾਰਟੀ ਦੇ ਇਮਾਨਦਾਰ ਬੰਦਿਆਂ ਨੂੰ ਫੜਾ ਦੋ ਲੈ ਤੁਹਾਡੀਆਂ ਚੋਰੀਆਂ ਬੰਦ ਹੋ ਜਾਣਗੀਆਂ ਸਾਰੀਆਂ ਜਿਸ ਕਿਸਮ ਦੀ ਚੋਰੀ ਹੁੰਦੀ ਹੈ ਟੈਕਸ ਦੀ ਚੋਰੀ ਹੁੰਦੀ ਹੈ ਤੁਹਾਡੇ ਦੀ ਤੁਹਾਡੇ ਹੱਕਾਂ ਦੀ ਚੋਰੀ ਹੁੰਦੀ ਹੈ ਪੜ੍ਹਾਈ ਦੀ ਚੋਰੀ ਹੁੰਦੀ ਹੈ ਦਵਾਈ ਦੀ ਚੋਰੀ ਹੁੰਦੀ ਹੈ ਸਾਰੀਆਂ ਬੰਦ ਹੋ ਜਾਣਗੀਆਂ ਚਾਦਰ ਪਰ ਇਮਾਨਦਾਰ ਬੰਦਿਆਂ ਦੇ ਹੱਥ ਚ ਫੜਾ ਦੋਗੇ ਇਹ ਬੇਨਤੀ ਕਰਨਾ ਹੈ ਤੁਹਾਨੂੰ ਬਹੁਤ ਬਹੁਤ ਧੰਨਵਾਦ ਇਹ ਨਾ ਪੜਾਸਾਂ ਨੇ ਇਹ 75 ਸਾਲ ਪੁਰਾਣੀਆਂ ਪੜਾਸਾਂ ਨੇ ਪੜਾਸਾਂ ਨਹੀਂ ਤਾਂ ਨਾਰੇ ਲੈ ਨਾਰੇ ਲਾਉਣ ਵਾਸਤੇ ਨਾ ਮੋਦੀ ਕਰਾਏ ਤੇ ਲੈ ਕੇ ਜਾਂਦਾ ਮੋਦੀ ਮੋਦੀ ਐਂ ਕਰਨ ਵਾਰ ਉਹਨਾਂ ਫਰਕ ਕਰਾਏ ਆਲਾ ਦਾ ਫਰਕ ਹੁੰਦਾ ਉਹਨਾਂ ਨੇ ਇਹਨਾਂ ਨੇ ਨਾਰੇ ਲਾਏ ਨੇ ਜੰਦ ਆਬਾ ਜਿਹੜਾ ਦਿਹਾੜੀ ਵਾਲਾ ਉਹ ਨਾਰਾ ਲਾਊਗਾ ਹਰ ਹਰ ਮੋਦੀ ਉਹਦਾ ਹੱਥ ਤਹਾਂ ਜਾਊਗਾ ਗਰਦਨ ਥੱਲੇ ਜਾਊਗੀ ਬੋਟ ਨਹੀਂ ਪਾਉਂਦਾ ਹੁੰਦਾ ਉਹਨੂੰ ਪਤਾ ਮੈਂ ਤਾਂ ਦਿਹਾੜੀ ਤੇ ਆਇਆ ਮੈਂ ਕੀ ਲੈਣਾ ਇਹਨਾਂ ਤੋਂ पर कोले कोमानदारी है सच्चाई है।, है नहीं पर खजाना लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे मिलते रहेंगे जिंदाबाद रहो आबाद रहो दो हाथ उपर चाह दो नारे ला दो इनकला ਥੋੜਾ ਜਿਹਾ ਹੋਰ ਚੱਕ ਦੋ ਇਨਕਲਾਬ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਥੋੜਾ ਧੰਨਵਾਦ ਤੁਸੀਂ ਇੰਨਾ ਪਿਆਰ ਸਤਿਕਾਰ ਨਾਲ ਸੁਣਿਆ ਆਰਾਮ ਨਾ ਜਾਇਓ ਹੌਲੀ ਜਾਇਓ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਪੇਣਾ ਵੀ ਨੇ ਦੋਸਤੋ ਸੀਐਮ ਭਗਵੰਤ ਮਾਨ ਨੇ ਉਹਨੂੰ ਗੱਲਾਂ-ਗੱਲਾਂ ਦੇ ਵਿੱਚ ਅਸੀਂ ਅਸੀਂ ਧਮਕੀਆਂ ਲਾਈਆਂ ਨੇ ਕਿ ਅਗਰ ਉਹ ਸਮਝਦਾਰ ਹੋਇਆ ਤੇ ਬੰਦੇ ਦਾ ਪੁੱਤਰ ਬਣ ਜਾਏਗਾ ਔਰ ਪੰਜਾਬ ਨੂੰ ਤੰਗ ਨਹੀਂ ਕਰੇਗਾ ਔਰ ਸਿੱਖਾਂ ਤੇ ਸਰਦਾਰਾਂ ਨੂੰ ਤੰਗ ਨਹੀਂ ਕਰੇਗਾ ਉਸ ਤੋਂ ਬਾਅਦ ਭਾਈ ਅਮਰਤਪਾਲ ਸਿੰਘ ਸਾਹਿਬ ਵਾਰਸ ਪੰਜਾਬ ਦੇ ਉਹਦੀ ਰਿਹਾਈ ਵੀ ਹੋ ਜਾਏਗੀ ਉਸ ਤੋਂ ਬਾਅਦ ਜਿਹੜੇ ਬੰਤੀ ਸਿੰਘ ਨੇ ਉਹਨਾਂ ਦਾ ਵੀ ਮਾਮਲਾ ਸੈੱਟ ਹੋ ਜਾਏਗਾ ਕਿਉਂਕਿ ਕੋਈ ਵੀ ਦਰਦਾਂ ਨੇ ਜਾਂ ਮੁਸ਼ਕਲਾਂ ਨੇ ਜਾਂ ਕਿਸੇ ਨਾਲ ਕੋ ਵਾਅਦਾ ਹੋਵੇ ਤੇ ਜ਼ਿਆਦਾ ਦੇਰ ਤੱਕ ਨਹੀਂ ਸਹਿ ਸਕਦਾ 4 ਦਿਨ 5 ਦਿਨ 5 ਸਾਲ 6 ਸਾਲ 7 ਸਾਲ 8 ਸਾਲ 10 ਸਾਲ ਤੋਂ 20 ਸਾਲ ਤੋਂ ਬਾਅਦ ਇਹ ਜਿਹੜਾ ਫੈਸਲਾ ਲਿਆ ਗਿਆ ਸੀ ਜਿੱਥੋਂ ਬੰਗਲਾਦੇਸ਼ ਦੇ ਵਿੱਚੋਂ ਉਹਨੂੰ ਭਜਣਾ ਪਿਆ ਤੇ ਉਹਦੀਆਂ ਕੁਕੜੀਆਂ ਉਸ ਤੋਂ ਉਹਦੇ ਐਸੀ ਐਸੀ ਉਹਦੇ ਪਿਸ਼ਾਕ ਉਹਦੀਆਂ ਤੁਹਾਨੂੰ ਕੀ ਦੱਸਾਂ ਕਿ ਉਹਦਾ ਕੀ ਕੀ ਚੋਰੀ ਕਰਕੇ ਤੇ ਲੋਕਾਂ ਨੇ ਸ਼ਰਿਆਮ ਤੇ ਲਿਆਂਦਾ ਔਰ ਲੋਕਾਂ ਨੇ ਵੀਡੀਓ ਬਣਾਈਆਂ ਦੋਸਤੋ ਕੋਈ ਵੀ ਹੈ ਨਾ ਉਹ ਜ਼ਿਆਦਾ دیر ਤੱਕਰ ਜਬਰ ਨਹੀਂ ਸਹਿ ਸਕਦਾ ਆਖਿਰ ਉਹਨੂੰ ਉਹ ਕਹਿੰਦਾ ਯਾਰ ਮਰਨਾ ਤੇ ਹੈ ਫਿਰ ਕਿਉਂ ਨਾ ਕੁਝ ਕਰਕੇ ਮਰ ਜਾਈਏ ਤੇ ਇਸ ਤੋਂ ਪਹਿਲਾਂ ਕਿ ਮੋਦੀ ਨੂੰ ਨਸੀਹਤ ਲੈ ਲੈਣੀ ਚਾਹੀਦੀ ਹੈ ਦੋਸਤੋ ਹੋਰ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਹ ਗਲਤੀ ਕਿਤਾਈ ਹੋਵੇ ਤਾਂ ਮਾਫ ਕਰਿਓ ਇਸਨਾਲੀ ਇਜਾਜ਼ਤ ਚਾਹਾਂਗੇ ਅੱਲਾ ਹਾਫਿਜ਼